ਅੰਮ੍ਰਿਤਸਰ ਦੇ ਵਿੱਚ ਬਿਕਰਮਜੀਤ ਸਿੰਘ ਮਰਡਰ ਕੇਸ ਦੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ ਤੇ ਨਾਲ ਹੀ ਸਟੇਟਸ ਰਿਪੋਰਟ ਦਰਜ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਸਟੋਡੀਅਲ ਡੈਥ ਹੈ, ਲੇਕਿਨ ਤੁਸੀਂ ਕਹਿ ਰਹੇ ਹੋ ਕਿ ਇਹ ਪ੍ਰੀ ਪਲਾਨਡ ਮਰਡਰ ਹੈਗਾ।
ਹਾਂਜੀ, ਇਹ ਪੁਲਿਸ ਦਾ ਸ਼ੁਰੂ ਤੋਂ ਹੀ ਇਹ ਇਸ ਦੇ ਵਿੱਚ ਕਹਿਣਾ ਹੈ ਕਿ ਇਹ ਕਸਟੋਡੀਅਲ ਡੈਥ ਹੈ। ਇਹ ਤਾਂ ਉਹ ਮੰਨਦੇ ਨੇ ਕਿ ਇਹ ਸਾਡਾ ਪੁਲਿਸ ਆਫੀਸਰਸ ਨੇ ਇਲੀਗਲੀ ਇਸ ਬੰਦੇ ਨੂੰ ਕਿਡਨੈਪ ਕਰਕੇ ਇਸ ਦਾ ਮਰਡਰ ਕੀਤਾ, ਪਰ ਅਸੀਂ ਸ਼ੁਰੂ ਤੋਂ ਹੀ ਇਹ ਕਹਿ ਰਹੇ ਹਾਂ ਕਿ ਸਾਡੇ ਕਲਾਇੰਟਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਇੱਕ ਪ੍ਰੀ ਪਲਾਨਡ ਮਰਡਰ ਹੈ ਜਿਸ ਦੇ ਵਿੱਚ ਇਸ ਬੰਦੇ ਦਾ ਮਰਡਰ ਕੀਤਾ ਗਿਆ। ਉਸ ਸੰਬੰਧ ਵਿੱਚ ਅਸੀਂ ਇਹ ਕਹਿ ਰਹੇ ਹਾਂ ਕਿ ਕਿਉਂਕਿ ਪੁਲਿਸ ਸ਼ੁਰੂ ਤੋਂ ਹੀ ਸੱਚ ਨੂੰ ਛੁਪਾ ਰਹੀ ਹੈ, ਇਸ ਲਈ ਇਸ ਕੇਸ ਦੀ ਤਫਤੀਸ਼ ਸੀਬੀਆਈ ਕੋਲੋਂ ਕਰਵਾਈ ਜਾਵੇ। ਇਸ ਸੰਬੰਧ ਵਿੱਚ ਅਸੀਂ ਅੱਜ ਪਟੀਸ਼ਨ ਹਾਈ ਕੋਰਟ 'ਚ ਦਾਖਲ ਕਰੀ, ਜਿਸ ਵਿੱਚ ਹਾਈ ਕੋਰਟ ਨੇ ਨੋਟਿਸ ਇਸ਼ੂ ਕਰਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ। ਜੋ ਇਸ ਬੰਦੇ ਦਾ ਮਰਡਰ ਹੋਇਆ ਹੈ, ਇਹਨਾਂ ਦੀਆਂ ਪੁਰਾਣੀਆਂ ਓਲਡ ਦੁਸ਼ਮਣੀਜ਼ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ it's a planned murder. ਉਹਨਾਂ ਦੇ ਰੀਜ਼ਨ ਕਰਕੇ, ਕਿਉਂਕਿ ਇਹ ਪਹਿਲੇ ਕੇਸ ਜਿਸ ਕੇਸ ਵਿੱਚ ਜੇਲ੍ਹ ਵਿੱਚ ਬੰਦ ਸੀ, ਤਿੰਨ ਮਹੀਨੇ ਬਾਅਦ ਉਸ ਜੇਲ੍ਹ ਵਿੱਚੋਂ ਰਿਹਾ ਹੋਣ ਵਾਲਾ ਸੀ ਉਸ ਕੇਸ ਵਿੱਚ ਕੈਦ ਪੂਰੀ ਕਰਕੇ। ਸੋ ਇਸ ਰੀਜ਼ਨ ਕਰਕੇ ਇਸ ਨੂੰ ਪਲਾਨਡ ਤਰੀਕੇ ਨਾਲ ਜੇਲ੍ਹ ਚ ਆਉਣ ਬਾਹਰ ਆਉਣ ਤੋਂ ਪਹਿਲਾਂ ਹੀ ਇਸ ਦਾ ਮਰਡਰ ਕਰਵਾ ਦਿੱਤਾ ਗਿਆ।
ਇਸ ਕੇਸ ਜਿਹੜਾ ਕੇਸ ਹੈਗਾ ਹੁਣ ਹਾਈ ਕੋਰਟ ਪਹੁੰਚ ਚੁੱਕਿਆ ਤੇ ਇਸ ਵਿੱਚ ਸਟੇਟਸ ਰਿਪੋਰਟ ਵੀ ਮੰਗੀ ਜਾ ਚੁੱਕੀ ਹੈ ਤੇ ਹੁਣ ਇਹੀ ਕਹਿਣਾ ਹੈਗਾ ਜੋ ਘਰਦਿਆਂ ਦਾ ਕਿ ਜਿਹੜੀ ਪੁਲਿਸ ਹੈਗੀ ਹੈ ਇਸ ਨੂੰ ਨਿਰਪੱਖ ਤਰੀਕੇ ਨਾਲ ਨਹੀਂ ਜਾਣ ਸਕੇਗੀ, ਇਸੇ ਕਾਰਨ ਇਸ ਕੇਸ ਨੂੰ ਸੀਬੀਆਈ ਨੂੰ ਸੌਂਪ ਦੇਣਾ ਚਾਹੀਦਾ ਹੈਗਾ। ਹੁਣ ਅਗਲੀ ਤਾਰੀਖ ਇਸ ਕੇਸ ਦੀ ਇੱਕੀ ਜੁਲਾਈ ਹੈ, ਜਦੋਂ ਹਾਈ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਹੋਵੇਗੀ।